ਇੱਕ ਵੀਡੀਓ ਨੂੰ ਛੱਡ ਕੇ ਤੇ ਥੱਲੇ ਇੱਕ ਨਾ ਘੋੜੇ ਦੀ ਝਾਂਤ ਮਰਵਾਈ ਸੀ ਪਿਛਲੇ ਦੋ ਤਿੰਨ ਦਿਨਾਂ ਤੋਂ, ਤੇ ਦੋ ਤਿੰਨਾਂ ਦਿਨਾਂ ਤੋਂ ਭਰਾਵਾਂ ਨੂੰ ਇੰਨੇ ਕੁ ਤੁਸਾਂ ਫੋਨ ਕੀਤੇ, ਇੰਨੇ ਕੁ ਸੱਜਣਾ ਨੇ ਫੋਨ ਕੀਤੇ ਵੀ ਬਾਈ ਛੇਤੀ ਛੇਤੀ ਪੂਰੀ ਵੀਡੀਓ ਪਾਓ, ਪੂਰਾ ਘੋੜਾ ਦਿਖਾਓ। ਲਓ ਤੁਹਾਡੀ ਕਚਹਿਰੀ 'ਚ ਘੋੜਾ ਤਾਰਤਾ ਜੀ ਬ੍ਰਹਮ ਅਸਤਰ। ਇਹ ਮੱਝੂ ਕੀ ਬਲੱਡ ਲਾਈਨ ਬਾਰੇ ਗੱਲਬਾਤ ਕਰਨੀ ਹੈ ਤੇ ਸ਼ੁਰੂਆਤ ਆਪਾਂ ਕਰਦੇ ਹਾਂ, ਕਿਉਂਕਿ ਪੰਜਾਬੀਆਂ ਦੀ ਲਾਈਨ ਹੈ ਤੇ ਸ਼ੇਰ ਤਾਂ ਫਿਰ ਸੱਜਣੋਂ ਬਣਦਾ ਹੈ। ਕਹਿੰਦਾ ਹੱਥਾਂ ਦੀਆਂ ਲਕੀਰਾਂ ਵੇਖ ਨਹੀਂ ਬਲਕੇ ਮਟਾ ਕੇ ਆਏ ਆ, ਐਵੇਂ ਤਾਂ ਨਹੀਂ ਅਸੀਂ ਪੰਜਾਬੀ ਓਏ ਦੁਨੀਆ ਉੱਤੇ ਛਾਏ ਆ। ਮਿਹਨਤ ਕਰਨ ਤੋਂ ਡਰਨ ਨਾ ਭੋਰਾ, ਸਾਰੀ ਕਾਇਨਾਤ ਕਹਿੰਦੀ ਐ, ਐਵੇਂ ਤਾਂ ਨਹੀਂ ਦੁਨੀਆ ਦੀ ਅੱਖ ਸਾਡੇ ਉੱਤੇ ਰਹਿੰਦੀ ਐ। ਓਏ ਐਵੇਂ ਤਾਂ ਨਹੀਂ ਦੁਨੀਆ ਦੀ ਅੱਖ ਸਾਡੇ ਉੱਤੇ ਰਹਿੰਦੀ ਐ। ਤੁਸੀਂ ਕਿਸੇ ਵੀ ਕੈਟਾਗਰੀ ਦੇ ਵਿੱਚ ਲੈ ਲਓ, ਪੰਜਾਬੀਆਂ ਦੀ ਸਦਾ ਹੀ ਉਹ ਵਾਹਿਗੁਰੂ ਨੇ ਚੜ੍ਹਦੀ ਕਲਾ ਰੱਖੀ ਹੈ ਤੇ ਹਰੇਕ ਦੁਨੀਆ ਦੀ ਅੱਖ ਆਪਣੇ ਉੱਤੇ ਰਹਿੰਦੀ ਹੈ। ਸੋ ਅੱਜ ਆਪਾਂ ਗੱਲ ਕਰਨੀ ਹੈ ਘੋੜਿਆਂ ਦੀ। ਮੱਝੂ ਕੇ ਬਲੱਡ ਲਾਈਨ ਜੇ ਇੱਥੋਂ ਤੱਕ ਅੱਜ ਪਹੁੰਚੀ ਹੈ, ਜੇ ਇਸ ਲਾਈਨ ਦੀ ਮਜ਼ਬੂਤੀ ਤੇ ਇਸ ਲਾਈਨ ਦੀ ਸੁੰਦਰਤਾ ਦੀ ਜੇ ਗੱਲ ਅੱਜ ਦੂਰ ਦੂਰ ਤੱਕ ਗਈ ਹੈ, ਤਾਂ ਉਹ ਸਾਰਾ ਸ਼੍ਰੇਅ ਹੈ ਜਿਹੜਾ ਉਹ ਪੰਜਾਬੀਆਂ ਨੂੰ ਜਾਂਦਾ ਹੈ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਤੇ ਪੰਜਾਬੀ ਆਪ ਕਿਵੇਂ ਦੀ ਸ਼ਖਸੀਅਤ ਦੇ ਮਾਲਕ ਹੁੰਦੇ ਆ, ਉਹ ਇਹਨਾਂ ਦੇ ਘੋੜਿਆਂ ਚੋਂ ਭਲੀ ਭਾਂਤੀ ਦਿਖਾਈ ਦਿੰਦਾ ਹੈ। ਆਹ ਇੱਕ ਮੱਝੂ ਕੀ ਲਾਈਨ ਦਾ ਬਹੁਤ ਹੀ ਤਗੜਾ ਘੋੜਾ ਪਹਿਲੀ ਵਾਰ ਭਰਾਵਾਂ ਨੇ ਲਾਂਚ ਕੀਤਾ ਹੈ, ਨਾਂ ਰੱਖਿਆ ਬ੍ਰਹਮ ਅਸਤਰ। ਤੇ ਇਹ ਨੇ ਬਹੁਤ ਹੀ ਪਿਆਰੇ ਇਨਸਾਨ, ਖੁੱਲੇ ਵੱਡੇ ਦਿਲ ਵਾਲੇ ਦਰਵੇਸ਼ ਇਨਸਾਨ ਕਹਿਦਾ ਸਰਪੰਚ ਸਰਦਾਰ ਬਲਰਾਜ ਸਿੰਘ ਜੀ। ਪਿੰਡ ਠੱਠੀਆਂ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ, ਮਾਝੇ ਦੀ ਧਰਤੀ ਹੈ ਤੇ ਨੇੜੇ ਪੈਂਦਾ ਹੈ ਜੰਡਿਆਲਾ ਗੁਰੂ। ਬਾਕੀ ਡਿਟੇਲ ਤੁਹਾਨੂੰ ਵੀਡੀਓ 'ਚ ਦੱਸਦੇ ਆ, ਮੋਟਾ-ਮੋਟਾ ਮੈਂ ਤੁਹਾਨੂੰ ਦੱਸਦਾ ਕਿ ਇਹ ਘੋੜੇ ਦਾ ਨਾਮ ਬ੍ਰਹਮ ਅਸਤਰ ਹੈ ਤੇ ਬਾਪ ਇਹਦਾ ਹੈਗਾ ਹੈ ਨਵਾਬ ਘੋੜਾ, ਜਿਹੜਾ ਕਿ ਖੜਾ ਹੈ ਜਤਿੰਦਰ ਵੀਰ ਕੋਲ ਧੂੜਕੋਟ ਵਾਲੇ ਕੋਲੇ। ਤੇ ਉਹ ਘੋੜੇ ਨੇ ਬੜੇ ਹੀ ਚੰਗੇ ਬੱਚੇ ਪੈਦਾ ਕੀਤੇ ਆ, ਉਹ ਵੀ ਭਲੀ ਭਾਂਤੀ ਸਾਰੇ ਭਰਾ ਜਾਣਦੇ ਆ। ਤੇ ਜੇ ਮਾਂ ਵਾਲੇ ਪਾਸਿਓਂ ਗੱਲ ਕਰਾਂ ਤੇ ਮਾਂ ਇਹਦੀ ਹੈਗੀ ਹੈ ਅਲੀ ਕਿਰਲਗੜ੍ਹ ਵਾਲੇ ਦੀ ਧੀ। ਕਿੰਨੀ ਕੁ ਉਮਰ ਹੈ, ਕਿੰਨੀ ਕੁ ਹਾਈਟ ਹੈ, ਉਹ ਆਪਾਂ ਵੀਡੀਓ 'ਚ ਭਰਾਵਾਂ ਤੋਂ ਪੁੱਛਣਾ ਹੈ। ਬਾਕੀ ਜਿੰਨਾ ਭਰਾਵਾਂ ਨੇ ਪਿਛਲੀ ਵੀਡੀਓ ਸ਼ੇਅਰ ਕਰੀ, ਸੋਹਣੇ ਸੋਹਣੇ ਕਮੈਂਟ ਕੀਤੇ, ਨਵਾਂ ਨਵਾਂ ਪੇਜ ਫੋਲੋ ਕੀਤਾ, ਉਹਨਾਂ ਵੀਰਾਂ ਚੋਂ ਕੁਝ ਭਰਾਵਾਂ ਦੇ ਨਾਮ ਨੇ ਜੀ ਸਿੰਘ ਧਰਮਿੰਦਰ, ਮਨੋਜ ਕੁਮਾਰ ਵਾਸੂ, ਜੱਗੀ ਦੰਦੀਵਾਲ, ਹਰਬੀ ਬਰਨਾਲਾ, ਸਾਹਿਬ ਵੜੈਚ, ਸ਼ਾਮਦਾਰ ਸਿੰਘ ਰਠੌਰ, ਸੁਖਵਿੰਦਰਪਾਲ ਥਿੰਦ, ਅਰੁਣ ਠਾਕੁਰ, ਸਤਪਾਲ ਸੰਧੂ, ਗੁਰਪ੍ਰੀਤ ਸਿੰਘ, ਜਗਦੀਪ ਮਾਨ, ਮਨਪ੍ਰੀਤ ਸਿੰਘ, ਜੱਸੀ ਢੋਲੀ, ਇਕਬਾਲ ਸਿੰਘ, ਵਿਸ਼ਾਲ ਸਿੰਘ, ਸੁਰਜੀਤ ਬਰਾੜ, ਟਹਿਲ ਸਿੰਘ ਰੰਗੀ, ਸੁਰਜੀਤ ਸਿੰਘ, ਜਸਵੰਤ ਬੰਟੀ ਬੇਗੋਵਾਲ, ਨਸੀਬ ਸਿੰਘ। ਆਜੋ ਮਿਲਦੇ ਆ ਭਰਾਵਾਂ ਨੂੰ, ਕਰਦੇ ਆ ਗੱਲਬਾਤ। ਸ਼ੇਅਰ ਕਰਿਓ ਵੀਡੀਓ, ਪਹਿਲੀ ਵੀਡੀਓ ਹੈ। ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਮ ਤੋਂ ਖਾਸ ਚੈਨਲ ਵੇਖ ਰਹੇ ਸਾਰੇ ਸੂਝਵਾਨ ਸਰੋਤਿਆਂ ਦਾ, ਸਾਰੇ ਭਰਾਵਾਂ ਦਾ ਇੱਕ ਵਾਰੀ ਤੋਂ ਫੇਰ ਆਮ ਤੋਂ ਖਾਸ ਚੈਨਲ ਦੀ ਨਵੀਂ ਵੀਡੀਓ ਦੇ ਵਿੱਚ ਮੈਂ ਸੰਧੂ ਦਦੇਰੀਆ ਸਾਰੇ ਭਰਾਵਾਂ ਦਾ ਮਾਣ ਸਤਿਕਾਰ ਤੇ ਅਦਬ ਨਾਲ ਸਵਾਗਤ ਕਰਦਾ ਤੇ ਜੀ ਆਇਆਂ ਆਖਦਾ।
ਜਿਹੜੇ ਸੱਜਣ ਆਪਾਂ ਨੂੰ ਆਪਣੇ ਫੇਸਬੁੱਕ ਪੇਜ ਰਾਹੀਂ ਦੇਖ ਰਹੇ ਨੇ, ਉਹਨਾਂ ਨੂੰ ਵੀ ਮਾਣ ਅਦਬ ਨਾਲ ਜੀ ਆਇਆਂ ਆਖਦੇ ਆ। ਸੱਜਣੋ, ਸਟਾਰਟਿੰਗ ਦੇ ਵਿੱਚ ਬਹੁਤ ਹੀ ਡਿਫਰੈਂਟ ਲਾਈਨ ਦਾ ਬਹੁਤ ਮਜ਼ਬੂਤ ਘੋੜਾ, ਬਹੁਤ ਸੁਨੱਖਾ ਘੋੜਾ ਤੁਹਾਨੂੰ ਮੈਂ ਵਿਖਾ ਕੇ ਹਟਿਆ, ਜਿਹਦੇ ਕਿ ਬਾਪ ਨੇ ਵੀ ਧੂਮਾਂ ਪਾਈਆਂ ਹੋਈਆਂ ਤੇ ਹੁਣ ਪੱਟਾਂ ਤੇ ਥਾਪੀ ਪੰਜਾਬੀ 'ਚ ਕਹਿ ਦਈਏ ਤੇ ਚੋਬਰ ਨੇ ਵੀ ਅੱਜ ਮਾਰਤੀ। ਬਾਈਆਂ ਨੇ ਨਾ ਵੀ ਲਕੋ ਲਕਾ ਕੇ ਹੀ ਜਵਾਨ ਕਰ ਲਿਆ। ਪਹਿਲੀ ਵਾਰ ਅੱਜ ਤਿਆਰ ਸ਼ਿਆਰ ਕਰਕੇ ਇਹਨੂੰ ਪੂਰਾ ਲਾੜੇ ਵਾਂਗੂ ਬਣਾ ਕੇ ਤੇ ਬਾਈ ਜੀ ਤੁਹਾਡੀ ਕਚਹਿਰੀ ਦੇ ਵਿੱਚ ਪੇਸ਼ ਕੀਤਾ। ਆਸ ਕਰਦੇ ਹਾਂ ਕਿ ਜਿੱਦਾਂ ਆਪਣੀ ਵੀਡੀਓ ਨੂੰ ਤੁਸੀਂ ਬਹੁਤ ਮਾਣ ਸਤਿਕਾਰ ਪਿਆਰ ਦਿੰਦੇ ਹੋ, ਤੇ ਇਹ ਘੋੜੇ ਨੂੰ ਵੀ ਬਾਈ ਬੇਨਤੀ ਇਹ ਹੈ ਛੋਟੇ ਭਾਈ ਵੱਲੋਂ ਕਿ ਜਰੂਰ ਮਾਣ ਮਾਣ ਦਿਓ ਤੇ ਜਰੂਰ ਵੱਧ ਚੜ੍ਹ ਕੇ ਵੀਡੀਓ ਸ਼ੇਅਰ ਕਰਿਓ ਤੇ ਭਰਾਵਾਂ ਨੂੰ ਸਪੋਰਟ ਕਰਿਓ। ਉਹਦਾ ਕਾਰਨ ਹੈ ਕਿ ਸਾਨੂੰ ਆਇਆਂ ਨੂੰ ਇੱਥੇ ਬਾਈਆਂ ਕੋਲੇ ਅੱਜ ਸ਼ਾਮਾਂ ਪੈ ਗਈਆਂ, ਸਵੇਰ ਦੇ ਆਏ ਹੋਏ ਆ ਤੇ ਬਾਈ ਹਰੇਕ ਬੰਦਾ ਜਿੱਥੋਂ ਮੈਂ ਦੇਖ ਰਿਹਾ, ਜਿਹੜਾ ਵੀ ਭਰਾ ਆਉਂਦਾ ਉਹਨੂੰ ਹੱਥਾਂ ਤੇ ਚੱਕ ਲੈਂਦੇ ਆ, ਬਹੁਤ ਮਾਣ ਕਰਦੇ ਆ, ਬਹੁਤ ਸਤਿਕਾਰ ਕਰਦੇ ਆ। ਆਪਾਂ ਬੈਠੇ ਆ ਜੀ ਪਿੰਡ ਠੱਠੀਆਂ, ਜ਼ਿਲ੍ਹਾ ਪੈ ਜਾਂਦਾ ਭਰਾਵਾਂ ਦਾ ਸ਼੍ਰੀ ਅੰਮ੍ਰਿਤਸਰ ਸਾਹਿਬ, ਮਾਝੇ ਦੀ ਧਰਤੀ ਹੈ ਤੇ ਸਰਪੰਚ ਸਰਦਾਰ ਬਲਰਾਜ ਸਿੰਘ ਜੀ ਦੇ ਫਾਰਮ ਤੇ ਆਏ ਆ। ਤੇ ਪਹਿਲਾਂ ਤਾਂ ਭਰਾਵਾਂ ਦਾ ਸਵਾਗਤ ਕਰਦੇ ਆ, ਫਿਰ ਸਾਰੀ ਵੀਡੀਓ ਦੇਖਿਓ, ਠਰਮੇ ਨਾਲ ਦੇਖਿਓ, ਚਾਹ ਦਾ ਕੱਪ ਨਾਲ ਰੱਖ ਲਓ। ਜੇ ਤੁਸੀਂ ਸ਼ਾਮਾਂ ਨੂੰ ਦੇਖ ਰਹੇ ਹੋ ਤਾਂ ਦੁੱਧ ਦਾ ਕੱਪ ਭਾਈ ਨਾਲ ਰੱਖ ਲਿਓ, ਕਿਉਂਕਿ ਸਵਾਦ ਬਹੁਤ ਆਉਣਾ ਹੈ। ਘੋੜੇ ਨੇ ਪਰਫਾਰਮੈਂਸ ਬਹੁਤ ਚੰਗੀ ਦਿੱਤੀ ਹੈ, ਘੋੜੇ ਦੇ ਕੱਟ ਪੁਆਇੰਟ ਬੜੇ ਚੰਗੇ ਹੈ, ਘੋੜਾ ਕਿਸੇ ਗੱਲੋਂ ਯੱਕਦਾ ਨਹੀਂ। ਤੇ ਘੋੜੇ ਦੀ ਫੀਸ ਕਿੰਨੀ ਹੈ ਤੇ ਕਿੰਨਾ ਕੁ ਟਾਈਮ ਹੋ ਗਿਆ ਇੱਧਰ ਸ਼ੌਕ ਨਾਲ ਜੁੜਿਆ ਹੋਇਆ ਨਹੀਂ, ਸਾਰੀਆਂ ਜਾਣਕਾਰੀ ਲੈਂਦੇ ਹਾਂ, ਸਾਰੀਆਂ ਗੱਲਾਂ ਬਾਤਾਂ ਕਰਦੇ ਹਾਂ। ਪਹਿਲਾਂ ਕਰਦੇ ਹਾਂ ਭਰਾਵਾਂ ਦਾ ਸਵਾਗਤ, ਫਿਰ ਲੈਂਦੇ ਹਾਂ ਜਾਣਕਾਰੀ। ਬਾਈ ਜੀ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਹੋਰ ਸਰਪੰਚ ਸਾਹਿਬ ਕਾਇਮ ਹੋ?
ਠੀਕ ਹੈ, ਬਹੁਤ ਕਾਇਮ ਜੀ। ਕੋਣ ਕੋਣ?
ਸਰਪੰਚ ਸਾਹਿਬ, ਜਿੱਦਾਂ ਘੋੜਾ ਥਾਪੀਆਂ ਮਾਰਦਾ ਨਾ ਆਪਣਾ ਅਗਰੈਸ਼ਨ 'ਚ, ਉਦਾਂ ਆਵਾਜ਼ 'ਚ ਥਾਪੀ ਵੱਜਣੀ ਚਾਹੀਦੀ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਓਕੇ ਰਿਪੋਰਟਾਂ ਘਰ ਪਰਿਵਾਰ ਕਿਵੇਂ ਹੈ ਜੀ?
ਹਾਂ, ਓਕੇ ਜੀ, ਓਕੇ, ਬਿਲਕੁਲ। ਬਹੁਤ ਕਿਰਪਾ ਦਇਆ ਪਾਤਸ਼ਾਹ ਦੀ।
ਬਾਈ ਪਹਿਲਾਂ ਆਪਾਂ ਭਰਾਵਾਂ ਬਾਰੇ ਦੱਸ ਦਈਏ, ਫਿਰ ਆਪਾਂ ਨਾ ਗੱਲਬਾਤ ਸ਼ੁਰੂ ਕਰਦੇ ਹਾਂ
ਇਹ ਨੇ ਸਾਡੇ ਸੁੱਖ ਜੀ, ਪਿੰਡ ਦਸ਼ਮੇਸ਼ ਨਗਰ ਮੈਡੀਕਲ ਸਟੋਰ ਡਾਕਟਰ ਸਾਹਿਬ ਨੇ, ਨਾਲ ਭਿੰਦਰ ਜੀ ਨੇ, ਇਹ ਵੀ ਦਸ਼ਮੇਸ਼ ਨਗਰ ਪਿੰਡ ਨਾਲ ਬੜੇ ਪਿਆਰੇ ਨੇ, ਇਹ ਵੀ ਆਪਣੇ ਬਹੁਤ ਕਲੋਜ਼ ਨੇ।
ਜੀ। ਡਾਕਟਰ ਸਾਹਿਬ ਜੀ, ਜੀ। ਜੀ। ਜੀ
ਨਾਲ ਹੀ ਬੱਬੂ ਜੀ ਨੇ, ਵੀਰ ਜੀ, ਛੋਟੇ ਵੀਰ ਆਪਣੇ।
ਬਾਈ ਹਰੀ ਪੱਗ ਚ ਜੀ
ਹਾਂਜੀ, ਤੇ ਇਹ ਮਨਿੰਦਰਪਾਲ ਸਿੰਘ ਮੰਨਾਈਏ ਮੇਰਾ ਭਤੀਜਾ ਹੈ, ਤੇ ਬਹੁਤ ਸਾਰੇ ਪਿਆਰੇ ਰਿਸ਼ਤੇ, ਤੁਸੀਂ ਵੀ, ਤੁਹਾਡਾ ਵੀ ਆਉਣ ਤੇ ਬਹੁਤ ਬਹੁਤ ਨਿੱਘਾ ਸਵਾਗਤ ਹੈ।
ਜੀ। ਜੀ। ਧੰਨਵਾਦ, ਧੰਨਵਾਦ ਭਾਜੀ, ਬਹੁਤ ਬਹੁਤ ਧੰਨਵਾਦ। ਬਲਰਾਜ ਬਾਈ, ਤੁਸੀਂ ਮਾਣ ਬਖਸ਼ਿਆ, ਇੰਨਾ ਸਤਿਕਾਰ ਦਿੰਦੇ ਹੋ ਹਰੇਕ ਗਏ ਆਏ ਨੂੰ ਹਨਾ। ਤੇ ਜਿਹੜੇ ਪੈਰ ਪੈਂਦੇ ਨਾ, ਸੰਗਤ ਦੇ ਪੈਰ ਪੈਂਦੇ ਆ ਵੀ ਕਰਮਾਂ ਵਾਲਿਆਂ ਦੇ ਘਰੇ ਪੈਂਦੇ ਆ, ਹਰੇਕ ਬੰਦੇ ਦੇ ਘਰੇ ਨਹੀਂ ਪੈਂਦੇ ਇਹ।
ਬਿਲਕੁਲ ਜੀ, ਕਰਮਾਂ ਵਾਲਿਆ ਕਰੇ ਨਹੀਂ ਪੈਂਦੇ ਨੇ।
ਤੇ ਇਹ ਵੀ ਇੱਕ ਪ੍ਰਮਾਤਮਾ ਦੀ ਬਖਸ਼ਿਸ਼ ਹੈ ਕਿ ਉਹਨੇ ਆਪਾਂ ਨੂੰ ਘੋੜੇ ਦਿੱਤੇ ਆ ਤੇ ਨਿੱਤ ਨਵੇਂ ਭਰਾ ਨਾਲ ਮੇਲ ਹੁੰਦੇ ਆ।
ਦਾਤ ਉਹਦੀ ਜੀ।
ਮੈਂ ਸੁਣਿਆ ਬਾਈ ਜੀ ਸ਼ੌਂਕ ਤੁਹਾਨੂੰ ਵੀ ਬਹੁਤ ਹੈ, ਪਰ ਤੁਹਾਡੇ ਤੋਂ ਜ਼ਿਆਦਾ ਬੇਟੇ ਨੂੰ ਸ਼ੌਂਕ ਹੈ। ਬੇਟੇ ਦਾ ਕੀ ਨਾਮ ਹੈ ਜੀ?
ਬਿਲਕੁਲ। ਹਰ ਅਨਮੋਲਦੀਪ ਸਿੰਘ ਬੇਟੇ ਦਾ ਨਾਂ, ਹਾਂ, ਤੇ ਅਰਵਿੰਦਰਦੀਪ ਸਿੰਘ ਭਤੀਜਾ ਮੇਰਾ।
ਹਰ ਅਨਮੋਲਦੀਪ ਸਿੰਘ। ਅੱਛਾ ਬਾਈ ਹੁਣ ਇਸ ਟਾਈਮ ਕਿੱਥੇ ਆ ਜੀ?
ਹਾਂ, ਉਹ ਕੈਨੇਡਾ ਨੇ ਜੀ।
ਬਾਈ ਕੈਨੇਡਾ ਹੈ।
ਹਾਂਜੀ,
ਫਿਰ ਉੱਥੋਂ ਮੰਨ ਲਓ ਲਾਈਵ ਕਹਿ ਦੋ ਵੀ ਵੀਡੀਓ ਤੇ ਗੱਲਾਂ ਹੁੰਦੀਆਂ।
ਬਿਲਕੁਲ ਜੀ, ਬਿਲਕੁਲ।
ਹਾਂ, ਕਿੰਨਾ ਟਾਈਮ ਹੋ ਗਿਆ ਬਾਈ ਇੱਧਰ ਆਇਆ ਨੂੰ?
ਹਾਂ, ਸਾਨੂੰ ਛੇ ਸੱਤ ਸਾਲ ਹੋਏ ਜੀ ਇਹਦੇ।
ਛੇ ਸੱਤ ਸਾਲ ਹੋ ਗਏ।
ਹਾਂਜੀ,
ਹੁਣ ਆਪਾਂ ਘੋੜੇ ਤੋਂ ਮਾੜਾ ਜਿਹਾ ਪਰਦਾ ਚੱਕੀਏ, ਪਹਿਲਾਂ ਤੇ ਇਹਦਾ ਨਾਂ ਦੱਸੀਏ। ਇੱਥੋਂ ਮੈਂ ਦੱਸਦਾ ਸੱਜਣੋ, ਸਟਾਰਟਿੰਗ 'ਚ ਵੀ ਬਾਈਆਂ ਨੇ ਨਾਂ ਕੁਝ ਹੋਰ ਰੱਖਿਆ ਸੀ, ਪਰ ਇਹਦਾ ਨਾਂ ਚੁਣਨ ਦਾ ਇਹਦਾ ਇਹ ਸੇਵਾ ਮੈਨੂੰ ਮਿਲ ਗਈ ਅੱਜ, ਤੇ ਆਪਾਂ ਨਾਂ ਬਹੁਤ ਪਿਆਰਾ ਰੱਖਿਆ। ਬਾਕੀ ਤੁਸੀਂ ਵੀ ਕਮੈਂਟਾਂ ਦੇ ਵਿੱਚ ਦੱਸ ਦਿਓ ਵੀ ਤੁਹਾਨੂੰ ਘੋੜੇ ਦੇ ਹਿਸਾਬ ਨਾਲ ਨਾਂ ਕਿਵੇਂ ਲੱਗਾ। ਬਾਕੀ ਨਾਂ ਆਪਾਂ ਬਾਈਆਂ ਤੋਂ ਪੁੱਛ ਲੈਂਦੇ। ਅੱਛਾ ਬਾਈ, ਅੱਜ ਜਿਹੜਾ ਨਾਂ ਰੱਖਿਆ ਉਹ ਭਰਾਵਾਂ ਨੂੰ ਦੱਸੀ ਕੀ ਰੱਖਦਾ?
ਉਹ ਨਾਂ ਰੱਖਤਾ ਜੀ ਅੱਜ ਬ੍ਰਹਮ ਅਸਤਰ।
ਬ੍ਰਹਮ ਅਸਤਰ ਨਾਂ ਰੱਖਿਆ ਬਾਈ ਅਸੀਂ ਸਾਰੇ ਭਰਾਵਾਂ ਨੇ ਸਲਾਹ ਕਰਕੇ।
ਹਾਂਜੀ।
ਬਾਕੀ ਤੁਹਾਨੂੰ ਕਿਵੇਂ ਲੱਗਿਆ ਤੁਸੀਂ ਵੀ ਕਮੈਂਟਾਂ 'ਚ ਜਰੂਰ ਜਰੂਰ ਮੇਰੇ ਭਰਾ ਦੱਸਿਓ। ਅੱਛਾ ਬਾਈ ਜੀ, ਇਹਦੇ ਬਾਪ ਦਾ ਦੱਸੀ ਹੁਣ, ਮੈਂ ਮੈਨੂੰ ਤਾਂ ਪਤਾ ਹੈ ਉਹ ਉਹਦੇ ਬਾਪ ਨੇ ਜੋ ਚਿੱਬ ਕੱਢੇ ਆ, ਤੇ ਤੁਸੀਂ ਵੀ ਦੱਸ ਦਈਏ ਬਾਈ ਇੱਕ।
ਜੀ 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 ਇਹਦੇ ਬ- ਬਾਪ ਆ ਜੀ ਨਵਾਬ ਜੀ,
ਨਵਾਬ ਬਾਈ ਜਤਿੰਦਰ ਵਾਲਾ, ਧੂੜਕੋਟ ਵਾਲੇ ਵਾਲਾ, ਹਾਂ ਬੜੇ ਚੰਗੇ ਬੱਚੇ ਉਹਨੇ ਪੈਦਾ ਕੀਤੇ ਆ।
ਅਹ ਧੂਲ ਧੂਲਕੋਟ ਵਾਲਾ ਜੀ। ਹਾਂਜੀ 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 ਮੱਜੂ ਕੀ ਲਾਈਨ ਆ ਗਈ।
ਮੱਝੂ ਕੀ ਲਾਈਨ ਆ ਗਈ ਹੈ ਨਾ।
ਹਾਂਜੀ
ਤੇ ਅੱਛਾ ਬਾਈ ਬਲਰਾਜ, ਜੇ ਹੁਣ ਜਾਈਏ ਆਪਾਂ ਮਾਂ ਵਾਲੇ ਖਾਨਦਾਨ ਪਿੱਛੇ, ਤੇ ਮਾਂ ਕਿਹੜੇ ਖਾਨਦਾਨ ਦੀ ਹੈ?
ਜੀ ਜੀ ਇਹ ਅਲੀ ਕਿਲਰਗੜ੍ਹ ਦੀ ਹੈ ਜੀ।
ਅਲੀ ਕਿਰਲਗੜ੍ਹ ਵਾਲੇ ਦੀ। ਦੋਵੇਂ ਲਾਈਨਾਂ ਧੱਕੜ ਆ ਗਈਆਂ, ਤੇ ਉਹਦਾ ਸਮੇਲ ਬੜਾ ਚੰਗਾ ਉਹ ਆਪਣੇ ਸਾਹਮਣੇ ਹੈ, ਕਿਉਂਕਿ ਮਜ਼ਬੂਤੀ ਆ ਗਈ ਮੱਝੂ ਕੀ ਲਾਈਨ ਦੀ, ਤੇ ਮਜ਼ਬੂਤੀ ਤੇ ਸੁਨੱਖਾਪਨ ਜਿਹੜਾ ਆ ਗਿਆ ਕਿਰਲਗੜ੍ਹ ਵਾਲੀ ਲਾਈਨ ਚੋਂ ਵੀ, ਹਨਾ।
ਜੀ ਜੀ ਬਿਲਕੁਲ। ਹਾਂਜੀ ਬਿਲਕੁਲ ਜੀ। ਲਾਈਨ ਹਾਂਜੀ।
ਤੇ ਗਾਂਹ ਬੱਚੇ ਦੋਸਤੋ ਕਿੱਦਾਂ ਦੇ ਹੋਣਗੇ ਉਹ ਮੇਰੇ ਖਿਆਲ ਮੈਨੂੰ ਕੁਝ ਕਹਿਣ ਦੀ ਲੋੜ ਨਹੀਂ, ਉਹ ਤਾਂ ਤੁਸੀਂ ਸਾਰੇ ਭਰਾ ਸੂਝਵਾਨ ਹੋ, ਸਾਰੇ ਭਰਾ ਵੱਧ ਜਾਣਕਾਰੀ ਮੇਰੇ ਤੋਂ ਰੱਖਦੇ ਹੋ, ਤੁਸੀਂ ਜਾਣਦੇ ਹੀ ਹੋ। ਅੱਛਾ ਹੁਣ ਗੱਲ ਆ ਜਾਂਦੀ ਹੈ ਵੀ ਇਹਦੀ ਮਾਂ ਦੀ ਹਾਈਟ ਕਿੰਨੀ ਕੁ ਹੈ ਜੀ?
ਇਹ ਤਰੇਹਠ ਤੋਂ ਉੱਤੇ ਹੈ ਜੀ ਲਗਭਗ।
ਤਰੇਹਠ ਤੋਂ ਉੱਤੇ ਹੈ।
ਹਾਂਜੀ।
ਤੇ ਆਪਣੇ ਇੱਕ ਹੋਮਮੇਡ ਹੈ ਜੀ, ਇਹ ਘਰ ਦਾ ਜੰਮਿਆ।
ਹੋਮਮੇਡ ਹੈ ਜੀ, ਹੋਮਮੇਡ।
ਇਹਦੀ ਉਮਰ ਕਿੰਨੀ ਹੋ ਗਈ ਜੀ ਹੁਣ?
ਇਹ ਤਰਤਾਲੀ ਮਹੀਨੇ ਦੀ ਉਮਰ ਦੀ, ਤਰਤਾਲੀ ਮਹੀਨੇ।
ਤਰਤਾਲੀ ਮਹੀਨੇ। ਤੇ ਜੇ ਇਹਦੀ ਮੈਂ ਹਾਈਟ ਦੀ ਗੱਲ ਕਰਾਂ, ਹਾਈਟ ਕਿੰਨੀ ਫੱਟੀ ਵਾਲੀ ਐਗਜ਼ੈਕਟ ਕਿੰਨੀ ਹਾਈਟ ਹੈ?
ਹਾਈਟ ਪੈਂਹਠ ਤੋਂ ਉੱਤੇ ਹੈ ਜੀ, ਪਲੱਸ ਹੈ, ਪੈਂਹਠ ਪਲੱਸ ਹੈ।
ਪੈਂਹਠ ਪਲੱਸ ਹੈ। ਤੇ ਹੁਣ ਬਾਈ ਜੀ ਮੰਡੀ 'ਚ ਵੀ ਮੈਂ ਸੁਣਿਆ ਵੀ ਖੜਿਆ ਸੀ, ਮੇਰੇ ਸੁਣਨ 'ਚ ਆਇਆ ਜਿੱਥੋਂ ਆਪਣੀ ਗੱਲਬਾਤ ਸ਼ੁਰੂ ਹੋਈ ਵੀ ਘੋੜਾ ਬੜਾ ਚੰਗਾ ਤੇ ਬਹੁਤ ਚੰਗਾ ਰਿਸਪੌਂਸ ਮਿਲਿਆ।
ਹਾਂਜੀ ਬਿਲਕੁਲ ਜੀ। ਹਾਂਜੀ।
ਚਲੋ ਆਪਣੇ ਤਾਂ ਮੰਡੀ 'ਚ ਮੇਲ ਨਹੀਂ ਹੋ ਸਕੇ, ਪਰ ਮੈਂ ਸੁਣਿਆ ਬਾਈਆਂ ਤੋਂ, ਬਾਹਰਲੇ ਭਰਾਵਾਂ ਤੋਂ ਕਿ ਘੋੜਾ ਬੜਾ ਚੰਗਾ ਖੜਾ ਠੱਟੀਆਂ ਦੇ ਵਿੱਚ।
ਨਹੀਂ ਹਾਂਜੀ ਹਾਂਜੀ।
ਕਿੱਦਾਂ ਦਾ ਲੋਕਾਂ ਦੇ ਵਲਵਲੇ ਸੀ, ਕੀ ਭਰਾ ਕਹਿੰਦੇ ਸੀ ਵੇਖ ਕੇ ਘੋੜਾ?
ਬਹੁਤ ਬਹੁਤ ਚੰਗਾ ਰਿਸਪੌਂਸ ਮਿਲਿਆ।
ਜੀ
ਚਲੋ ਨਾਲ ਕਈ ਜਥੇਬੰਦੀਆਂ, ਨਿਹੰਗ ਜਥੇਬੰਦੀਆਂ, ਉਹਨਾਂ ਦੇ ਮੁਖੀ ਵੀ ਸਾਡੇ ਕੋਲ ਆਏ ਵੇਖਣ ਵਾਸਤੇ, ਘੋੜਾ ਵੇਖਣ ਵਾਸਤੇ।
ਘੋੜਾ ਵੇਖਣ ਜੀ।
ਜਿੱਦਾਂ ਤਰਨਾ ਨਾਲ ਹੋਇਆ ਬਾਬੇ ਬਾਬਾ ਬਕਾਲਾ ਸਾਹਿਬ ਤੋਂ, ਘੋਦੀ ਕਲਾਂ ਵਾਲੇ, ਕੁਛ ਵਿੱਚੋਂ ਸਿੰਘ ਸੁਰ ਸਿੰਘ ਤੋਂ ਵੀ ਆਏ ਸੀਗੇ।
ਜੀ। ਜੀ ਜੀ ਵਾਹ ਜੀ ਵਾਹ,
ਬਹੁਤ ਜਿਹੜੀਆਂ ਜਥੇਬੰਦੀਆਂ ਉਹਨਾਂ ਦੇ ਮੁਖੀ ਵੀ ਕੋਈ ਚੰਗੇ ਨੁਮਾਇੰਦੇ ਉਹਨਾਂ ਦੇ ਸਾਡੇ ਕੋਲ ਬੱਚੇ, ਉਹਨਾਂ ਬਹੁਤ ਸਿਫਤ ਕੀਤੀ ਉਹਨਾਂ ਨੇ।
ਸੋਹਣਾ ਸੋਹਣੇ ਕਹਿ ਦੋ ਵੀ ਕਹਿ ਕੇ ਗਏ ਆ ਜੀ, ਕਹਿ ਦਈਏ ਵੀ ਮੰਡੀ 'ਚ ਜਾਣਾ ਸਫਲ ਹੋ ਗਿਆ।
ਹਾਂ, ਬਹੁਤ ਕਹਿੰਦੇ ਸਾਨੂੰ ਚੰਗਾ ਲੱਗਾ। ਸਫਲ ਹੋ ਗਿਆ ਜੀ, ਸਫਲ ਹੋ ਗਿਆ। ਹਾਂ,
ਹਾਂ, ਤੇ ਅੱਜ ਦੇ ਟਾਈਮ 'ਚ ਬਲਰਾਜ ਬਾਈ ਕੀ ਸੋਚ ਰਹੇ ਹੋ, ਕਿੱਦਾਂ ਦੀ ਬਰੀਡਿੰਗ ਕਰੋਗੇ, ਕਿੱਦਾਂ ਦੇ ਬੱਚੇ ਪੈਦਾ ਕਰਾਉਣ ਦਾ ਸੋਚਿਆ ਹੈ, ਕੀ ਸੋਚਿਆ ਬਰੀਡਿੰਗ ਬਾਰੇ?
ਬਹੁਤ ਚੰਗੀ ਸਾਡਾ ਮਨ ਦੀ ਜਿਹੜੀ ਹੈਗਾ ਬਲਬਲਾ ਨਾ, ਬਹੁਤ ਚੰਗੀ ਬਰੀਡਿੰਗ ਕਰਨ ਦਾ, ਜੋ ਬਹੁਤ ਚੰਗੇ ਸੋਹਣੇ ਸੁਨੱਖੇ ਬੱਚੇ ਆਉਣਾ, ਲਾਈਨ ਦੇ ਬੱਚੇ ਆਉਣਾ, ਉਹ ਬੰਨੇ ਨੂੰ ਚੱਲਣ ਦਾ ਵਿਚਾਰ ਹੈ ਸਾਡਾ।
ਜੀ। ਹੂੰ
ਹਾਂ
ਹੂੰ ਇਹ ਵੀ ਮੇਰੇ ਖਿਆਲ ਬਹੁਤ ਚੰਗੀ ਗੱਲ ਹੈ, ਕਿਉਂਕਿ ਆਪਣੇ ਜਿਹੜੇ ਮਾਝੇ ਦੀ ਧਰਤੀ ਤੇ ਆ ਦੋ ਤਿੰਨ ਸਾਲਾਂ ਤੋਂ ਬਹੁਤ ਸੋਹਣੇ ਘੋੜੇ ਆਏ, ਨੋ ਡਾਊਟ। ਪਹਿਲਾਂ ਚਲੋ ਕੁਝ ਕੰਮਾਂ 'ਚ ਆਪਾਂ ਪਿੱਛੇ ਰਹੇ ਆ, ਪਰ ਹੁਣ ਬੜੀ ਖੁਸ਼ੀ ਹੁੰਦੀ ਹੈ ਕਿ ਯਾਰ ਆਪਾਂ ਲਾਈਨ ਤੇ ਕੰਮ ਕਰ ਰਹੇ ਆ, ਆਪਾਂ ਖਾਨਦਾਨੀਆਂ ਤੇ ਕੰਮ ਕਰ ਰਹੇ ਆ। ਤੇ ਮੇਰੇ ਖਿਆਲ ਮਾਝੇ ਵਾਲਿਆਂ ਨੂੰ ਤੇ ਉਹ ਹੀ ਆਸ਼ੀਰਵਾਦ ਹੈ ਕਿ ਜਿੱਥੇ ਦੂਜੇ ਕਹਿ ਲਓ ਵੀ ਉਹ ਤਾਂ ਸਾਰੇ ਸਤਿਕਾਰਯੋਗ, ਸਾਰੇ ਮਿਹਨਤ ਕਰਦੇ ਆ, ਪਰ ਆਪਣੇ ਮਾਝੇ ਵਾਲੇ ਥੋੜਾ ਜਿਹਾ ਮੰਨ ਲਓ ਵੀ ਕਹਿ ਦਈਏ ਵੀ ਛੇਤੀ ਮਹਾਰਾਜ ਦਾ ਆਸ਼ੀਰਵਾਦ ਮਿਲ ਜਾਂਦਾ, ਥੋੜੇ ਟਾਈਮ 'ਚ ਜ਼ਿਆਦਾ ਤਰੱਕੀ ਕਰ ਜਾਂਦੇ ਆ, ਹਨਾ।
ਬਿਲਕੁਲ।
ਤੇ ਜੇ ਸੋਚਾਂ ਮੈਂ ਤੇ ਹੁਣ ਘੋੜੀਆਂ ਤੇ ਛੱਡਣਾ ਸ਼ੁਰੂ ਕਰਤਾ ਜੀ, ਤੇ ਹੁਣ ਫੀਸ ਦਾ ਵੀ ਚਾਨਣਾ ਪਾਈਏ ਆਪਾਂ।
ਹਾਂ ਕਰਤਾ ਜੀ।
ਹੈ
ਫੀਸ ਆ ਜੇ ਹਾਲ ਦੀ ਘੜੀ ਤੇ ਅਸੀਂ ਇੱਕੀ ਹਜ਼ਾਰ ਰੱਖੀ ਆ, ਬਾਕੀ ਜੇ ਕੋਈ ਮਾਣ ਤਾਂ ਵੀ ਹੋਵੇ ਭਰਾ ਕਰਨ ਵਾਲਾ ਦਾ ਕਰ ਦਈਦਾ ਜੀ।
ਹਰੇਕ ਮਾਣ ਤਾਣ ਭਰਾ ਜਿਹੜਾ ਆਉਂਦਾ, ਮੈਨੂੰ ਤਾਂ ਪਤਾ ਵੀ ਸਤਿਕਾਰ ਹਰੇਕ ਨੂੰ ਦਿੰਦੇ ਹੋ, ਪਰ ਜੇ ਕੋਈ ਮਾਤੜ ਵੀ ਆਉਂਦਾ ਉਹਦਾ ਵੀ ਮਾਣ ਤਾਣ ਪੁੱਜ ਕੇ ਕੀਤਾ ਜਾਊਗਾ ਜੀ।
ਹਾਂਜੀ, ਬਿਲਕੁਲ ਜੀ, ਕਰਾਂਗੇ, ਜ਼ਰੂਰ ਕਰਾਂਗੇ ਜੀ। ਹਾਂ,
ਲੈ ਵੀ ਸੱਜਣੋ, ਬਹੁਤ ਹੀ ਚੰਗਾ ਬੱਚੇ ਇਹਨੇ ਤਿਆਰ ਕਰਨੇ। ਕਿੰਨੀਆਂ ਘੋੜੀਆਂ ਸੱਚ ਹੁਣ ਛੱਡਤਾ ਜੀ?
ਇਹ ਲਗਭਗ ਪੈਂਤੀ ਚਾਲੀ ਘੋੜੀਆਂ ਤੇ ਛੱਡ ਚੁੱਕੇ ਹਾਂ, ਛੱਡ ਚੁੱਕੇ ਹਾਂ।
ਪੈਂਤੀ ਚਾਲੀ ਘੋੜੀਆਂ ਤੇ ਤੁਸੀਂ ਛੱਡ ਚੁੱਕੇ ਹੋ। ਤੇ ਪਹਿਲਾ ਬੱਚਾ ਆ ਗਿਆ ਕਿ ਜਾਂ ਕਿੰਨੇ ਕੁ ਟਾਈਮ ਤੱਕ ਆਉਣ ਵਾਲਾ?
ਨਹੀਂ, ਬਸ ਲਗਭਗ ਮੇਰੇ ਖਿਆਲ ਨਾਲ ਫਰਵਰੀ ਚ ਆ ਜਾਊਗਾ।
ਫਰਵਰੀ 'ਚ ਆ ਜਾਊਗਾ।
ਹਾਂ,
ਜਿਹੜੀ ਅਗਲੀ ਵੀਡੀਓ ਫਰਵਰੀ ਤੱਕ ਆਪਾਂ ਪਾਉਣੀ, ਉਹਦੇ 'ਚ ਆਪਾਂ ਬੱਚਾ ਦਿਖਾ ਦਾਂਗੇ ਜੀ।
ਜ਼ਰੂਰ ਦਿਖਾਵਾਂਗੇ ਜੀ। ਹਾਂ,
ਅੱਛਾ, ਜ਼ਿਆਦਾਤਰ ਘੋੜੀਆਂ ਕਿੱਦਾਂ ਦੀਆਂ ਮੇਟ ਹੋਈਆਂ? ਮਾਰਵਾੜੀ ਹੋਈਆਂ, ਚੰਬੀਆਂ ਹੋਈਆਂ, ਕਿੱਦਾਂ ਦੀਆਂ ਹੋਈਆਂ
ਮਾਰਵਾੜੀ ਵੀ ਹੋਈਆਂ, ਚੰਬੀਆਂ ਵੀ ਹੋਈਆਂ, ਹਾਂ, ਦੋਨੋਂ ਤਰ੍ਹਾਂ ਦੀਆਂ ਹੋਈਆਂ।
ਜੀ? ਹਰੇਕ ਕੈਟਾਗਰੀ ਦਾ ਆਉਂਦੇ ਆ ਹਨਾ ਆਪਣੇ ਕੋਲੇ ਘੋੜੀਆਂ ਜੀ।
ਹਾਂ ਹਾਂ ਹਾਂ, ਸਮੇਲ ਹਰ ਕੈਟਾਗਰੀ ਨਾਲ। ਹਾਂ ਹਾਂ,
ਅੱਛਾ, ਆਪਣੀ ਮੇਰਾ ਸਵਾਲ ਇਹ ਵੀ ਸੀ ਸਟਾਰਟਿੰਗ ਵਾਲਾ ਵੀ ਜ਼ਿਆਦਾਤਰ ਸਾਰੇ ਭਰਾ ਘੋੜੇ, ਕਿਉਂਕਿ ਸਤਿਕਾਰ ਜੁੜਦਾ ਹੈ ਗੁਰੂਆਂ ਪੀਰਾਂ ਦੇ, ਇਹ ਆਸ਼ੀਰਵਾਦ ਵਾਲੇ ਘੋੜੇ, ਉਹਨਾਂ ਦੇ ਜੰਗਾਂ ਯੁੱਧਾਂ ਦੇ ਵਿੱਚ ਸਾਥ ਦਿੱਤਾ, ਸ਼ਹੀਦੀ ਰੁਤਬੇ ਇਹਨਾਂ ਨੂੰ ਮਿਲਿਆ ਘੋੜਿਆਂ ਨੂੰ।
ਬਿਲਕੁਲ
ਪਰ ਜੇ ਮੈਂ ਲਾਈਨ ਵਾਲੇ ਪਾਸਿਓਂ ਚੱਲਾਂ, ਉਹ ਪੱਖ ਤੋਂ ਸੋਚਾਂ ਤੇ ਇੱਕ ਬਹੁਤ ਡਿਫਰੈਂਟ ਲਾਈਨ ਲੈ ਕੇ ਆਏ ਹੋ, ਖਾਸ ਕਰਕੇ ਆਪਣੇ ਏਰੀਏ ਦੇ ਵਿੱਚ ਮਾਝੇ ਦੀ ਧਰਤੀ ਤੇ।
ਜੀ।
ਉਹਦੇ ਬਾਰੇ ਕੀ ਕਹਿਣਾ ਚਾਹੋਗੇ ਵੀ ਕੀ ਸੋਚਿਆ ਜਾਂ ਕੀ ਚੰਗਾ ਲੱਗਾ ਮੱਝੂਕੇ ਲਾਈਨ ਦਾ?
ਮੱਝੂ ਦੀ ਲਾਈਨ ਦੀ ਜਿਹੜੀ ਮਜ਼ਬੂਤੀ ਆ ਨਾ, ਉਹ ਬਹੁਤ ਜ਼ਿਆਦਾ ਤਕੜੀ ਆ।
ਹੂੰ
ਜਿਹੜਾ ਪੁੜ ਪੁੱਠਾ ਹੋ ਗਿਆ ਜਾਂ ਸੁੰਬ ਹੋ ਗਿਆ, ਬਹੁਤ ਚੰਗਾ ਡਿਫਰੈਂਟ ਦਾ।
ਗੋਡੇ, ਹੱਡ ਗੋਡੇ ਬੜੇ ਮੋਟੇ ਆ, ਮਜ਼ਬੂਤ ਆ
ਹਾਂ, ਹੱਡ ਗੋਡੇ ਬਹੁਤ ਮਜ਼ਬੂਤ ਨੇ, ਚੰਗਾ ਜਾਂ ਸਟਰਕਚਰ ਬਹੁਤ ਚੰਗਾ ਵਾ।
ਜੀ।
ਹਾਂ, ਇਹ ਕਰਕੇ ਮਤਲਬ ਜੇ ਸਵਾਰੀ ਵਾਸਤੇ ਵੇਖੀ ਤੇ ਉਹ ਵੀ ਮਜ਼ਾ ਆ ਜਾਂਦਾ ਕੀਤਾ ਕਰੀ। ਹਾਂ, ਮੱਝੂ ਬੜਲਾ।
ਹਾਂ, ਕਰਦੇ ਹੋ ਸਵਾਰੀ ਤੁਸੀਂ?
ਹਾਂ, ਮੈਂ ਬੇਟੇ ਕਰਦੇ ਨੇ, ਮੈਂ ਤੇ ਕਦੀ ਕਦਾਈ ਹੱਥ ਮਾਰਿਆ ਜੀ।
ਹਾਂ,
ਮੈਂ ਹੁਣ ਕਿਤੇ ਬੁੱਢੇ ਹੋ ਗਏ ਆ, ਕਿਤੇ ਹੋਰ ਕੰਮ ਨਾ ਖਰਾਬ ਹੋ ਜਾਏ ਕਿਤੇ।
ਨਹੀਂ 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 ਨਹੀਂ, ਇਹ ਬੁੱਢੇ ਹੋਣ ਵਾਲਾ ਕੰਮ ਨਹੀਂ। ਇਹ ਤਾਂ ਅੱਗੇ ਮੈਂ ਤੁਹਾਨੂੰ ਸ਼ੇਰ ਸੁਣਾਉਣ ਡਿਆ ਵੀ ਇਹ ਤਾਂ ਜਦੋਂ ਉਮਰਾਂ ਵੱਧਦੀਆਂ ਜਾਂਦੀਆਂ ਤੇ ਇਹ ਸ਼ੌਂਕ ਹੋਰ ਗਾੜਾ ਹੁੰਦਾ ਜਾਂਦਾ, ਇਹਦਾ ਨਿਖਾਰ ਆਉਂਦਾ ਜਾਂਦਾ ਬੰਦੇ 'ਚ।
ਹਾਂ,
ਪਤਾ ਨਹੀਂ ਇਹ ਕੀ ਚੱਕਰ ਹੈ, ਪ੍ਰਮਾਤਮਾ ਦੀ ਦੇਣੀ ਹੈ ਜੀ।
ਕੁਦਰਤੀ ਵੈਸੇ ਵੀ ਜਿਹੜੇ ਜਿਹੜੀ ਲਾਈਨ ਨਾਲ ਜੁੜ ਜੀ ਨਾ, ਉੱਥੇ ਪਿਆਰ ਬਣਦਾ ਜਾਂਦਾ।
ਹਾਂ
ਕਿਉਂਕਿ ਪਹਿਲਾਂ ਪਹਿਲਾਂ ਬੱਚਿਆਂ ਦਾ ਸ਼ੌਂਕ ਸੀਗਾ, ਉਹ ਤੋਂ ਹੌਲੀ ਹੌਲੀ ਉਹ ਬਾਹਰ ਚਲ ਗਏ, ਉਹ ਮੈਨੂੰ ਸ਼ੌਂਕ ਪੈ ਗਿਆ, ਹੁਣ ਇੰਨਾ ਪਿਆਰ ਹੋ ਗਿਆ ਇਹਨਾਂ ਨਾਲ ਵੀ ਉਹ ਦੱਸਣ ਤੋਂ ਬਾਹਰ ਆ ਜੀ।
ਜੀ, ਮੈਂ ਸੁਣਿਆ ਵੀ ਤੁਹਾਡਾ ਸ਼ੌਂਕ ਤਾਂ ਜਿਹੜਾ ਹੈਗਾ ਹੈਗਾ ਹੀ ਹੈ, ਪਰ ਬੇਟਿਆਂ ਦਾ ਵੱਡਾ ਹੱਥ ਹੈ ਘੋੜੇ ਲਿਆਉਣ 'ਚ। ਇੱਕ ਤੁਸੀਂ ਮੈਨੂੰ ਸਾਈਕਲ ਵਾਲੀ ਗੱਲ ਦੱਸਣ ਡਏ ਸੀ, ਉਹ ਮਾੜੀ ਜੀ ਚਾਨਣਾ ਪਾਈਏ
ਸਾਈ ਸਾਈਕਲ ਵਾਲੀ ਗੱਲ ਇਦਾਂ ਜੀ, ਉਹ ਸਾਨੂੰ ਕਹਿੰਦੇ ਵੀ ਅਸੀਂ ਸਾਈਕਲ ਲੈਣੇ ਆ ਜੀ, ਵੀਹ ਇੱਕੀ ਹਜ਼ਾਰ ਦਾ ਸਾਈਕਲ ਆਉਂਦਾ ਸੀ ਕਾਲਜ ਜਾਂਦੇ, ਤੇ ਅਸੀਂ ਪੈਸੇ ਦੇ ਦਿੱਤੇ, ਪੈਸੇ ਦੇ ਦਿੱਤੇ।
ਵੀ ਪੈਸੇ ਦਿਓ ਜੀ।
ਤੇ ਮੈਂ ਇੱਕ ਦਿਨ ਦੇਖਿਆ, ਮੈਂ ਵੀ ਆਏ ਨਹੀਂ ਅਜੇ ਤੱਕ, ਸ਼ਾਮਾਂ ਹੋ ਗਈਆਂ ਕਾਲਜ ਨੂੰ, ਬੱਚਿਆਂ ਦਾ ਫਿਕਰ ਹੁੰਦਾ ਜਿਹੋ ਜਿਹਾ ਜ਼ਮਾਨਾ ਹੋਣਾ।
ਹੂੰ ਹੂੰ ਜੀ।
ਤੇ ਚਲੋ ਆ ਗਏ ਜੀ, ਅਸੀਂ ਆ ਗਏ ਜੀ, ਦੋਸਤ ਨਾਲ ਚਲੇ ਗਏ। ਅਗਲੇ ਦਿਨ ਫੇਰ ਚੱਲ ਗਏ, ਉਹ ਘਰੋਂ ਪੈਸੇ ਲੈ ਗਏ।
ਜੀ।
ਤੇ ਮੈਂ ਘਰ ਆਇਆ ਬਾਹਰੋਂ ਖੇਤਾਂ ਤੋਂ ਉਤਰ, ਮੈਂ ਦੇਖਿਆ ਯਾਰ, ਮੈਂ ਕਿਹਾ ਆਹ ਘੋੜੀ ਕਿਹਦੀ ਬੱਝੀ ਆ?
ਜੀ।
ਘੋੜੀ ਬੰਨ ਕੇ ਤੇ ਘਰੋਂ ਭੱਜ ਕੇ ਵੀ ਪਾਪਾ ਗੁੱਸੇ ਹੋਊਗਾ।
ਅੱਛਾ, ਘੋੜੀ ਘਰੇ ਬੰਨ ਕੇ ਉਹਨਾਂ ਪੈਸਿਆਂ ਦੀ ਸਾਈਕਲ ਲਿਆਂਦੇ ਨਹੀਂ।
ਸਾਈਕਲ ਨਹੀਂ ਲਿਆਂਦੇ, ਘੋੜੀ ਲੈਂਦੀ ਉਹਨਾਂ ਦੀ।
ਹੈ,
ਬਸ ਉਹਨੇ ਘੋੜੀ ਨੇ ਮੁੜ ਕੇ ਭਾਗ ਲਾਉਣੇ ਸ਼ੁਰੂ ਕਰਤੇ ਜੀ।
ਤੇ ਤੁਹਾਡਾ ਰਿਸਪੌਂਸ ਉਦੋਂ ਕਿੱਦਾਂ ਦਾ ਸੀ ਘੋੜੀ ਦੇਖ ਕੇ?
ਪਹਿਲਾਂ ਤੇ ਮੈਂ ਆਖਿਆ ਯਾਰ ਤੁਸੀਂ ਕੀ ਪੰਗਾ ਖੜਾ ਕਰ ਲਿਆਂਦੇ ਵੀ ਮੱਝ ਵੇਚ ਘੋੜੀ ਲਈ ਤੇ ਦੁੱਧ ਪੀਣਾ ਕਿਤੇ।
ਹਾਂ, ਪੁਰਾਣੀ ਕਹਾਵਤ ਭਾਵੇਂ ਕਹਾਵਤ ਬਣੀ ਆਈ ਹੈ ਜੀ।
ਹਾਂ ਹਾਂ, ਲਿੱਦ ਸੁੱਟਣੀ ਪਈ, ਪਰ ਉਹਨੇ
ਇਹ ਕਹਾਵਤਾਂ ਫੇਲ ਹੋ ਗਈਆਂ ਅੱਜ ਦੇ ਟਾਈਮ 'ਚ।
ਫੇਲ ਕਰਤੀ ਕੰਮ ਤੇ ਅੱਜ ਦੇ ਟਾਈਮ 'ਚ। ਬਿਲਕੁਲ
ਅੱਜ ਦੇ ਟਾਈਮ 'ਚ ਸ਼ੌਂਕ ਨਾਲ ਬੰਦਾ ਕੰਮ ਕਰਦਾ ਤੇ ਕਹਿ ਦਈਏ ਵੀ ਚਾਰ ਰੁਪਈਏ ਵੀ ਜੁੜਦੇ ਆ, ਚੰਗੇ ਮੁਨਾਫਾ ਵੀ ਹੁੰਦਾ, ਪਰ ਗੱਲ ਇਹ ਆ ਵੀ ਮਿਹਨਤ ਕਰਨੀ ਪੈਂਦੀ ਹੈ, ਮਿਹਨਤ ਤੋਂ ਬਿਨਾਂ ਕੁੱਖ ਨਹੀਂ ਮੇਰੇ ਖਿਆਲ 'ਚ।
ਜੁੜਦੇ ਆ ਜੀ, ਮੁਨਾਫਾ ਵੀ ਹੁੰਦਾ, ਮਿਹਨਤ ਕਰਨੀ ਪੈਂਦੀ। ਬਿਲਕੁਲ ਬਿਲਕੁਲ, ਮਿਹਨਤ ਬਗੈਰ ਤੇ ਕਿਸੇ ਵੀ ਆਪਾਂ ਚਲ ਜੋ ਕੰਮ 'ਚ ਮਿਹਨਤ ਬਗੈਰ ਤੇ ਕਿਤੇ ਵੀ ਗੱਲ ਨਹੀਂ ਬਣਦੀ।
ਹਾਂ ਜੀ ਜੀ।
ਹਾਂ, ਮਿਹਨਤ ਜ਼ਰੂਰੀ ਆ। ਹਾਂ, ਪਰ
ਡਾਕਟਰ ਸਾਹਿਬ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ। ਮੈਂ ਫੜ ਲਓ ਮਾੜਾ ਜਿਹਾ।
ਅੱਛਾ, ਤੁਸੀਂ ਵੀ ਮੈਂ ਸੁਣਿਆ ਵੀ ਚੰਗੇ ਨਗੀਨੇ ਰੱਖੇ ਆ, ਘੋੜੀ ਹੈ, ਬਸ਼ੇਰਾ ਬੜਾ ਸੋਹਣਾ ਤਿਆਰ ਕਰੀ ਜਾਂਦੇ ਹੋ ਹਨਾ?
ਹਾਂਜੀ ਹਾਂਜੀ ਭਾਜੀ।
ਬਾਈ ਜੀ ਦੇ ਬਸ਼ੇਰੇ 'ਚ ਕੀ ਲੱਗਦਾ ਹੈ, ਤੁਹਾਡੀ ਅੱਖ ਕੀ ਕਹਿੰਦੀ ਹੈ?
ਭਾਈ ਜੀ ਦਾ ਵਛੇਰਾ ਭਾਜੀ ਇੱਦਾਂ ਸਟਰੋਂਗ ਬਹੁਤ ਹੈ, ਤੁਸੀਂ ਦੇਖ ਲਿਆ, ਚੰਗੇ ਬਾਡੀ ਦਾ, ਚੰਗੇ ਜੁੱਸੇ ਦਾ।
ਹਾਂ, ਹੂੰ, ਜੀ
ਵੈਸੇ ਵੀ ਘੋੜਾ ਬੜਾ ਸਮਝਦਾਰ ਆ ਜੀ, ਸਵਾਰੀ ਸਵੂਰੀ ਬਹੁਤ ਚੰਗੀ ਕਰਾਉਂਦਾ, ਜਿੱਦਾਂ ਵੀ ਕਹੀਏ ਆਖੇ ਲੱਗਦਾ, ਕੋਈ ਗੱਲ ਨਹੀਂ ਆ।
ਜੀ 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 ਜੀ।
ਬਾਕੀ ਚੰਗਾ ਰਿਸਪੋਂਸ ਬਹੁਤ ਚੰਗਾ ਦੇ ਰਿਹਾ ਵਛੇਰਾ।
ਹੂੰ, ਪਰਫਾਰਮੈਂਸ ਸੋਹਣਾ, ਪਰਫਾਰਮੈਂਸ ਜਦੋਂ ਕਰਦਾ ਹੈ ਤੇ ਪ੍ਰਮਾਤਮਾ ਕਹਿ ਦਈਏ ਨਾ ਪੰਜਾਬੀ 'ਚ ਦੁਨੀਆ ਬੰਨ ਕੇ ਧਰ ਦਿੰਦਾ ਹੈ ਨਾ, ਅਗਲਾ ਵੇਖਣ ਵਾਲਾ ਭਰਾ ਦੇਖ ਕੇ ਰੱਖ ਜਾਂਦਾ ਹੈ।
ਹਾਂਜੀ। ਹਾਂਜੀ, ਬਹੁਤ ਸੋਹਣਾ ਜੀ। ਹਾਂ, ਬਿਲਕੁਲ ਬਿਲਕੁਲ, ਤੁਸੀਂ ਦੇਖ ਲਿਆ ਜੀ। ਹਾਂ, ਦੇਖ ਲਿਆ ਬਿਲਕੁਲ, ਪੋਜ ਬਣਾਉਂਦਾ ਜਿੱਦਾਂ ਬੰਦੇ ਬਣਾਉਂਦੇ, ਆਪ ਕਰਦਾ ਜੀ ਸਾਰਾ ਕੁਝ।
ਹਾਂ ਜੀ,
ਹਾਂਜੀ ਹਾਂਜੀ, ਚਾਲ ਚੂਲ ਬਹੁਤ ਚੰਗੀ ਹੈ ਜੀ।
ਚਾਲ ਚੰਗੀ ਹੈ, ਖੜਨੀ ਚੰਗੀ ਹੈ, ਖੂਬਸੂਰਤੀ ਹੈ, ਮਜ਼ਬੂਤੀ ਹੈ, ਜੋ ਵੀ ਆਪਾਂ ਪੱਖ ਘੋੜੇ 'ਚ ਭਾਲਦੇ ਹੁੰਦੇ ਆ ਨਾ,
ਹਾਂਜੀ, ਬਹੁਤ ਚੰਗੀ, ਹਾਂਜੀ। ਹਾਂ ਹਾਂ, ਟੈਂਪਰਾਮੈਂਟ ਬਹੁਤ ਵਧੀਆ ਜੀ ਘੋੜੇ ਦਾ, ਬਹੁਤ ਅੱਛਾ ਘੋੜਾ।
ਸਾਰੀਆਂ ਚੀਜ਼ਾਂ ਪ੍ਰਮਾਤਮਾ ਨੇ ਮੁਕੰਮਲ ਕਰਕੇ ਭੇਜਿਆ।
ਹਾਂ, ਬਿਲਕੁਲ ਬਿਲਕੁਲ।
ਬਾਕੀ ਹਜੇ ਤਾਂ ਉਮਰ ਤਰਤਾਲੀ ਮਹੀਨੇ ਹੈ, ਆਉਣ ਵਾਲੇ ਮੇਰੇ ਖਿਆਲ ਵੀ ਸਾਲ ਨੂੰ ਕੀ ਲੱਗਦਾ ਹੈ ਡਾਕਟਰ ਨੂੰ, ਕੀ ਲੱਗਦਾ ਹੈ ਵੀ ਯਾਰ ਇਹ ਘੋੜਾ ਕੀ ਕਰੂਗਾ ਜਾਂ ਕਿੱਦਾਂ ਦੇ ਬੱਚੇ ਆਉਣਗੇ, ਕਿਉਂਕਿ ਖਾਨਦਾਨੀ ਵੱਡੀ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਨਵਾਬ ਨੇ ਜਤਿੰਦਰ ਵਾਲੇ ਬਾਈ ਇਹ ਧੂੜਕੋਟੀਏ ਨੇ ਬਹੁਤ ਚੰਗੇ ਰਿਜ਼ਲਟ ਦਿੱਤੇ ਆ ਤੇ ਉਹਦੇ ਬੱਚੇ ਕੀ ਕਰਨ ਦਾ ਉਹ ਆਪਾਂ ਨੂੰ ਘੋੜੇ ਵਾਲਿਆਂ ਨੂੰ ਦੱਸਣ ਦੀ ਲੋੜ ਨਹੀਂ।
ਹਾਂਜੀ ਹਾਂਜੀ। ਹਾਂ, ਬਿਲਕੁਲ।
ਇਹਦੇ 'ਚ ਕੀ ਲੱਗਦਾ ਵੀ ਇਹ ਜਿੱਦਾਂ ਇਹਦੀ ਮਾਂ ਆ ਗਈ ਕਿਰਲਗੜ੍ਹ ਲਾਈਨ ਦੀ, ਤਰੇਹਠ ਪਲੱਸ ਘੋੜੀ ਆ ਗਈ, ਫਿਰ ਦੂਜੇ ਪਾਸਿਓਂ ਬਾਪ ਨਵਾਬ ਆ ਗਿਆ, ਇਹਦੇ 'ਚ ਕੀ ਲੱਗਦਾ ਵੀ ਇਹ ਕੀ ਪੈਦਾ ਕਰੂ?
ਹਾਂਜੀ। ਬਿਲਕੁਲ ਜੀ। ਹਾਂਜੀ। ਹੁਣ ਦੇਖੋ ਵੀਰ ਜੀ, ਹਾਲੇ ਆਪਾਂ ਛੱਡਣਾ ਹੁਣ ਸ਼ੁਰੂ ਕੀਤਾ ਹੈ ਨਾ ਜੀ, ਹਾਲੇ ਸਾਲ ਦੇ ਵਿੱਚ ਵਿੱਚ ਹੀ ਹੈ, ਬੱਚੇ ਆਉਣੇ ਸ਼ੁਰੂ ਹੋਣੇ।
ਜੀ ਜੀ,
ਤੁਹਾਨੂੰ ਪਤਾ ਜਦੋਂ ਛੱਡੀਏ ਫਿਰ ਘੋੜਾ ਖੁੱਲਦਾ।
ਹੂੰ ਜੀ,
ਹਲੇ ਹਾਲੇ ਸਮਾਂ ਵੀ ਹੈਗਾ, ਕੱਦ ਵੀ ਸਾਨੂੰ ਉਮੀਦ ਆ ਕਿ ਸਤਾਹਠ ਅਠਾਹਠ ਕਰ ਜੂਗਾ, ਬੱਚੇ ਵੀ ਚੰਗੇ ਆਉਣਗੇ, ਹੋਰ ਬਾਡੀ ਬਣਤਰ ਦਾ ਘੋੜਾ ਖੁੱਲ ਜੂਗਾ ਪੂਰਾ।
ਹੂੰ ਜੀ। ਕਿਉਂਕਿ ਜਿਹੜੀ ਮੱਝੂਕੀ ਤੇ ਲਾਈਨ ਆ ਨਾ, ਮੇਰੇ ਖਿਆਲ ਇਹ ਕਹਿੰਦੇ ਆ ਵੀ ਦੂਜਾ ਮਾਰਵਾੜੀ ਘੋੜਾ ਛੇ ਸਾਢੇ ਛੇ ਸਾਲ ਤੱਕ ਸ਼ਾਇਦ ਵੱਧਦਾ, ਜਿਹੜਾ ਇਹ ਮੱਝੂ ਕੀ ਲਾਈਨ ਆ ਗਈ ਇਹ ਸੱਤ ਸਾਲ ਤੱਕ ਦੱਸਦੇ ਵੀ ਵੱਧਦੇ ਆ, ਤੇ ਅਜੇ ਤਾਂ ਉਮਰ ਹੀ ਕੁਛ ਨਹੀਂ ਹੈ ਜੀ।
ਹਾਂਜੀ ਹਾਂਜੀ। ਹਾਂ, ਵਾਧੇ ਵਾਧੇ, ਬਿਲਕੁਲ। ਉਮਰ ਕੋ ਹੋਣੀ ਹਲੇ ਹਲੇ ਛੱਡਿਆ, ਹੁਣ ਜਵਾਨ ਆ ਘੋੜਾ, ਹਲੇ ਤੇ ਜਵਾਨ ਹੋਣ ਡਿਆ, ਬੱਚਿਆਂ 'ਚ ਹਲੇ ਬਾਹਰ ਨਿਕਲਣ ਡਿਆ।
ਹਾਂ ਜੀ ਜੀ,
ਹਾਂ, ਬਹੁਤ ਚੰਗਾ ਸੋਹਣਾ ਪਰਫੋਰਮੈਂਸ ਕਰੂਗਾ ਆਉਣ ਵਾਲੇ ਸਮੇਂ 'ਚ।
ਹਾਂ ਜੀ।
ਵੱਖਰੀ ਲਾਈਨ ਆ, ਵੱਖਰਾ ਢਾਂਚਾ, ਤੁਹਾਨੂੰ ਦੇਖ ਹੀ ਲਿਆ ਤੁਸੀਂ, ਦਰਸ਼ਕ ਵੀ ਦੇਖਣ ਡਏ ਆ।
ਚਲੋ, ਸਮੇਂ ਦੇ ਹਿਸਾਬ ਨਾਲ ਆਪਣੇ ਏਰੀਏ ਨੂੰ ਲੋੜ ਹੈ
ਲੋੜ ਆ, ਹਾਂਜੀ।
ਡਿਫਰੈਂਟ ਲਾਈਨ ਦੀ, ਮਜ਼ਬੂਤ ਲਾਈਨ ਦੀ ਤੇ ਸੁਨੱਖੀ ਲਾਈਨ ਦੀ।
ਡਿਫਰੈਂਟ ਲਾਈਨ ਦੀ, ਹਾਂ, ਬਿਲਕੁਲ ਬਿਲਕੁਲ।
ਉਹ ਪ੍ਰਮਾਤਮਾ ਦੀ ਕਿਰਪਾ ਨਾਲ ਮੈਨੂੰ ਖੁਸ਼ੀ ਹੈ ਕਿ ਯਾਰ ਇਸ ਘਰ ਤੋਂ ਵੀ ਸ਼ੁਰੂਆਤ ਹੋਈ ਹੈ ਤੇ ਬਹੁਤ ਵਧੀਆ, ਵਧਾਈ ਦੇ ਪਾਤਰ ਹੋ।
ਹਾਂਜੀ ਹਾਂਜੀ।
ਤੇ ਪ੍ਰਮਾਤਮਾ ਦੀ ਕਿਰਪਾ ਨਾਲ ਵਧੀਆ ਜਿਹੜਾ ਵਰਕ ਕੀਤਾ ਹੈ, ਮਿਹਨਤ ਕੀਤੀ ਹੈ ਤੇ ਅੱਜ ਪ੍ਰਮਾਤਮਾ ਨੇ ਫਲ ਲਾਉਣਾ ਸ਼ੁਰੂ ਕਰਤਾ।
ਹਾਂਜੀ, ਬ ਬਿਲਕੁਲ, ਕਿਉਂਕਿ ਉਹ ਅੰਕਲ ਨੇ ਵੀ ਪੁੱਤਾਂ ਵਾਂਗੂ ਪਾਲਿਆ ਜੀ, ਬੜੇ ਚਾਅ ਨਾਲ ਪਾਲਦੇ ਆ, ਸਾਰੀ ਦਿਹਾੜੀ ਉੱਪਰ ਰਹਿੰਦੇ ਇਹਦੇ, ਹੈ ਨਾ ਜੀ।
ਜੀ ਹਾਂ ਜੀ ਜੀ, ਹਾਂ
ਅਤੇ ਇਸ ਕਰਕੇ ਮਿਹਨਤ ਦਾ ਮੁੱਲ ਪਰਮਾਤਮਾ ਆਪ ਦਿੰਦਾ ਜੀ।
ਜੀ, ਬਿਲਕੁਲ ਬਿਲਕੁਲ।
ਬਿਲਕੁਲ, ਹਾਂਜੀ।
ਬਾਕੀ ਸੱਜਣੋ ਗੱਲ ਆ ਜਾਂਦੀ ਹੈ ਸੰਗਤ ਦੀ, ਗੱਲ ਆ ਜਾਂਦੀ ਹੈ ਤੁਹਾਡੀ, ਤੁਹਾਡੇ 'ਚ ਪ੍ਰਮਾਤਮਾ ਦਾ ਵਾਸ ਹੈ। ਹਰੇਕ ਜਿਹੜਾ ਭਰਾ ਤੁਹਾਡੀ ਅੱਖ ਨਾਲ ਵੇਖ ਰਹੇ ਹੋ, ਤੇ ਮੈਂ ਆਸ ਕਰਦਾ ਤੇ ਅਰਦਾਸ ਕਰਦਾ ਕਿ ਤੁਸੀਂ ਵੀ ਭਰਾ ਦੀ ਮਿਹਨਤ ਨੂੰ ਬੂਰ ਲਾਓਗੇ, ਤੁਸੀਂ ਸ਼ੇਅਰ ਕਰੋਗੇ ਵੀਡੀਓ, ਤੇ ਭਰਾ ਹੋਰ ਦਸ ਰਤੀਆਂ ਕਹਿ ਦੋ ਵੀ ਉਹਨਾਂ ਨੂੰ ਉਤਸ਼ਾਹਿਤ ਹੋ ਕੇ ਤੇ ਅੱਗੇ ਵਧਣਗੇ। ਤੇ ਇੰਨੀ ਕੁ ਸਪੋਰਟ ਜ਼ਰੂਰ ਭਰਾ ਲੋ ਬੇਨਤੀ ਹੈ ਵੀ ਜ਼ਰੂਰ ਕਰਿਓ, ਵੀਡੀਓ ਸ਼ੇਅਰ ਕਰ ਦਿਓ। ਕਿਸੇ ਵੀ ਭਰਾ ਨੇ ਕਿਸੇ ਵੀ ਪ੍ਰਕਾਰ ਦੀ ਘੋੜੀ ਭਰਾਉਣੀ ਹੈ ਤੇ ਚੌਵੀ ਘੰਟੇ ਦਰਵਾਜ਼ੇ ਖੁੱਲੇ ਆ। ਲੋਕੇਸ਼ਨ ਇੱਕ ਵਾਰੀ ਆਪਾਂ ਫੇਰ ਭਰਾ ਤੋਂ ਪੁੱਛ ਲੈਂਦੇ ਆ। ਅੱਛਾ ਬਲਰਾਜ ਬਾਈ, ਆਪਣਾ ਕਿੱਥੇ ਕੁ ਕਰਕੇ ਮੰਨ ਲਓ ਮੇਨ ਪੈ ਜਾਂਦਾ ਜੀ ਆਪਣਾ ਫਾਰਮ?
ਆਪਣਾ ਜੀ ਪਿੰਡ ਠੱਠੀਆਂ, ਨੇੜੇ ਜੰਡਿਆਲਾ ਗੁਰੂ ਪੈਂਦਾ ਜੀ।
ਜੀ,
ਜੰਡਿਆਲਾ ਤੇ ਬੰਡਾਲਾ ਦੇ ਸੈਂਟਰ 'ਚ ਪਿੰਡ ਪੈਂਦਾ ਜੀ, ਪਿੰਡ ਠੱਠੀਆਂ ਬੰਡਾਲੇ ਦੇ ਵਿੱਚ ਠੱਠੀਆਂ ਪਿੰਡ ਪੈਂਦਾ।
ਜੰਡਿਆਲਾ ਤੇ ਬੰਡਿਆਲਾ ਤੇ ਸੈਂਟਰ 'ਚ ਠੱਠੀਆਂ ਪਿੰਡ ਆ ਗਿਆ ਜੀ। ਮੇਰੇ ਖਿਆਲ ਆ ਜਿਹੜੀ ਯੂਨੀਵਰਸਿਟੀ ਖੁੱਲੀ ਆ ਆਪਣੇ ਅੰਮ੍ਰਿਤਸਰ ਰੋਡ ਤੇ, ਇਹਦੇ ਬੈਕ ਸਾਈਡ ਪਿੰਡ ਆ ਆਪਣਾ, ਹਨਾ
ਹਾਂਜੀ, ਇਹਦੇ ਬੈਕ ਬੈਕ ਸਾਈਡ ਮਾਨਾ ਵਾਲੇ ਤੋਂ ਵੀ ਚਾਰ ਕੁ ਕਿਲੋਮੀਟਰ ਜੀ, ਬਠਿੰਡਾ ਜਿਹੜਾ ਜੀਟੀ ਰੋਡ ਹੈ ਨਾ।
ਜੀ? ਆਹ ਰੋਡ ਜਿਹੜਾ ਪਿੱਛੋਂ ਆ ਫਿਰਨੀ ਤੇ ਆਪਾਂ ਬੈਠੇ ਆ ਜਿਹੜੀ ਤੇ ਮੱਥੇ ਤੇ, ਇਹ ਪਰੇ ਨੂੰ ਉੱਥੇ ਫਲੈਟਾਂ ਨੂੰ ਨਿਕਲ ਜਾਂਦਾ ਹੈ ਯੂਨੀਵਰਸਿਟੀ ਵੱਡੇ ਹਾਈਵੇ ਤੇ ਜੀ।
ਹਾਂਜੀ ਹਾਂਜੀ ਹਾਂਜੀ, ਇਹ ਸਿੱਧਾ ਬਠਿੰਡਾ ਹਾਈਵੇ ਤੇ ਚੱਲ ਜਾਏਗਾ ਜੀ। ਹਾਂਜੀ ਹਾਂਜੀ ਹਾਂਜੀ, ਉੱਥੇ ਚਲਾ ਜਾਂਦਾ।
ਆਪ ਜੇ ਇਧਰੋਂ ਵੀ ਕਿਸੇ ਭਰਾ ਨੇ ਆਉਣਾ ਵੱਡੇ ਰੋਡ ਤੋਂ ਤੇ ਨਾਲ ਹੀ ਹੈ ਚਾਰ ਕਿਲੋਮੀਟਰ, ਚਾਰ ਹੈ ਕਿ ਥੋੜਾ ਹੈ, ਤਿੰਨ ਕੁ ਕਿਲੋਮੀਟਰ ਹੈ।
ਹਾਂਜੀ ਹਾਂਜੀ, ਹਾਂ, ਉਹ ਤਿੰਨ ਤਿੰਨ ਕਿਲੋਮੀਟਰ ਤਿੰਨ ਕਿਲੋਮੀਟਰ।
ਤੇ ਪਿੰਡ ਦੇ ਵਿੱਚ ਆਪਾਂ ਕੀ ਵੱਜਦੇ ਆ, ਕਿਹੜੇ ਨਾਂ ਤੋਂ ਸੰਬੋਧਨ ਕਰਦੇ ਆ ਭਰਾ?
ਮੈਂ ਸਿੱਧਾ ਨਾਂ ਤੇ ਮੇਰਾ ਬਲਰਾਜ ਸਿੰਘ ਆ, ਜੇ ਰਾਜੂ ਸਰਪੰਚ ਕਹਿ ਕੇ ਪੁੱਛ ਲਈਏ ਤੇ ਫਿਰ ਦਸ ਪਿੰਡਾਂ 'ਚ ਪੁੱਛ ਲਓ, ਦੱਸ ਦੇਣਗੇ।
ਜੀ ਵਾਹ ਜੀ ਵਾਹ
ਹਾਂ, ਤੇ ਇਹ ਕਰਕੇ ਮਤਲਬ ਨਿੱਕ ਨੇਮ ਮੇਰਾ ਰਾਜੂ ਆ।
ਜੀ।
ਤੇ
ਬਾਈ ਰਾਜੂ ਸਰਪੰਚ ਜੀ ਦੇ ਤੁਸੀਂ ਆ ਸਕਦੇ ਹੋ ਤੇ ਸਰਦਾਰ ਬਲਰਾਜ ਸਿੰਘ ਜੀ ਸਾਰਾ ਨਾਂ ਹੈ ਬਾਈਆਂ ਦਾ। ਤੇ ਉੱਪਰ ਹੀ ਦੋ ਬੜੀ ਸੋਹਣੀਆਂ ਆ, ਫੇਰ ਸ਼ਾਟ ਮੈਂ ਦੁਬਾਰਾ ਚਲਾਤਾ, ਬੜਾ ਸੋਹਣਾ ਮਕਾਨ ਤਿਆਰ ਕੀਤਾ ਬਾਈਆਂ ਨੇ, ਦੂਰੋਂ ਹੀ ਤੁਹਾਨੂੰ ਝਾਤ ਪੈ ਜੂ। ਬਾਕੀ ਬਾਈਆਂ ਦਾ ਨੰਬਰ ਮੇਰੇ ਖੱਬੇ ਹੱਥ ਚੱਲੀ ਜਾਂਦਾ ਤੇ ਤੁਸੀਂ ਭਰਾਵਾਂ ਨੂੰ ਫੋਨ ਵੀ ਕਰ ਸਕਦੇ ਹੋ, ਬਾਈ ਜੀ ਤੁਹਾਨੂੰ ਲੋਕੇਸ਼ਨ ਵੀ ਪਾ ਦੇਣਗੇ, ਹਨਾ ਜੀ?
ਜੀ ਬਿਲਕੁਲ।
ਤੇ ਬਾਕੀ ਕਿਵੇਂ ਲੱਗਾ ਘੋੜਾ, ਕਿਵੇਂ ਲੱਗੀਆਂ ਗੱਲਾਂ ਬਾਤਾਂ, ਕਮੈਂਟਾਂ ਦੇ ਵਿੱਚ ਦੱਸ ਦਿਓ। ਚੰਗਾ ਲੱਗਾ ਹੈ, ਮਨ ਨੂੰ ਕੋਈ ਸੰਤੁਸ਼ਟੀ ਹੋਈ ਹੈ, ਗੱਲਾਂ ਬਾਤਾਂ ਭਰਾਵਾਂ ਦੀਆਂ ਚੰਗੀਆਂ ਲੱਗੀਆਂ, ਕਿਉਂਕਿ ਫੇਰ ਕਹਿਦਾ ਵੀ ਪਹਿਲੀ ਵੀਡੀਓ ਬਾਈਆਂ ਨੇ ਤਿਆਰ ਕਰਵਾਈ ਹੈ ਪ੍ਰੋਫੈਸ਼ਨਲ, ਤੇ ਦੱਬ ਕੇ ਮਾਣ ਪਿਆਰ ਦਿਓ ਜੇ, ਅਸੀਂ ਵੀ ਤੁਹਾਡੇ ਸਦਾ ਰਿਣੀ ਰਵਾਂਗੇ ਤੇ ਬਾਈਆਂ ਨੂੰ ਵੀ ਸਤਿਕਾਰ ਜ਼ਰੂਰ ਦਿਓ। ਅੱਛਾ ਬਾਈ, ਜਾਂਦੇ ਜਾਂਦੇ ਭਰਾਵਾਂ ਲਈ ਕੋਈ ਮੈਸੇਜ, ਜਿਹੜੇ ਨਵੇਂ ਭਰਾ ਘੋੜਿਆਂ 'ਚ ਆਉਣ ਬਾਰੇ ਸੋਚ ਰਹੇ ਆ, ਉਹਨਾਂ ਨੂੰ ਤੁਹਾਡੇ ਵੱਲੋਂ ਕੀ ਮੈਸੇਜ ਹੈ?
ਹਾਂ, ਇੱਕ ਤੇ ਮੈਂ ਮੈਸੇਜ ਤੋਂ ਪਹਿਲਾਂ ਇੱਕ ਹੋਰ ਬੇਨਤੀ ਕਰ ਦਿਆਂ ਵੀ ਜਦੋਂ ਕੋਈ ਘੋੜੀ ਮੇਟ ਕਰਾਉਂਦਾ ਭਰਾ, ਜੇ ਬਾਈ ਦੀ ਵੀ ਉਹ ਇੱਕ ਵਾਰੀ ਨਹੀਂ ਰਹਿੰਦੀ ਫੇਰ ਛੱਡਾਂਗੇ, ਦੋ ਵਾਰੀ ਨਹੀਂ ਰਹਿੰਦੀ ਫੇਰ ਛੱਡਾਂਗੇ, ਤਿੰਨ ਵਾਰੀ ਤੱਕ ਵੀ ਅਸੀਂ ਸਰਵਿਸ ਦੇਵਾਂਗੇ।
ਜ਼ਰੂਰ। ਹੂੰ ਹਾਂ ਜੀ ਜੀ
ਉਸ ਤੋਂ ਬਾਅਦ ਅਸੀਂ ਘੋੜੀ ਚੈੱਕ ਕਰਾ ਕੇ ਡਾਕਟਰ ਆਪਣੇ ਕੋਲ, ਜੇ ਕੁਝ ਫਾਲਟ ਨਹੀਂ ਕੋਈ, ਫੇਰ ਛੱਡਾਂਗੇ।
ਹਾਂ ਜੀ, ਵੀ ਘੋੜਾ ਛੱਡਣ 'ਚ ਤੁਹਾਨੂੰ ਮੱਥੇ ਵੱਟ ਨਹੀਂ ਤੁਸੀਂ ਪਾਉਂਦੇ, ਘੋੜੀ ਗੱਭਣ ਕਰਾ ਕੇ ਦਓਗੇ ਅਗਲੇ ਦੀ, ਪਰ ਘੋੜੀ 'ਚ ਫਾਲਟ ਨਾ ਹੋਵੇ ਜੀ।
ਹਾਂ, ਕਦੀ ਮੱਥੇ ਵੱਟ ਨਹੀਂ। ਹਾਂ ਬਿਲਕੁਲ, ਕੋਈ ਫਾਲਟ ਨਾ ਆਵੇ। ਹਾਂ ਹਾਂ ਹਾਂ।
ਲੈ ਵੀ ਸੱਜਣੋ, ਇਹ ਵੀ ਗੱਲ ਭਰਾ ਨੇ ਬੜੀ ਸੋਹਣੀ ਖੋਲਤੀ। ਤੇ ਹੁਣ ਮੈਸੇਜ ਵਾਲੀ ਗੱਲ ਵੀ ਦੱਸ ਦਈਏ।
ਮੈਸੇਜ ਇਹ ਆ ਵੀ ਮੈਂ ਸਾਰਿਆਂ ਨੂੰ ਮੇਰੇ ਵੱਲੋਂ ਤੇ ਇਹ ਬੇਨਤੀ ਆ ਵੀ ਚੰਗੀ ਲਾਈਨ ਦਾ ਜਾਨਵਰ ਪਾਲੋ,
ਹੂੰ ਭਾਵੇਂ ਸੱਤਾਂ ਅੱਠਾਂ ਦੀ ਥਾਂ ਇੱਕ ਪਾ ਲਓ
ਇੱਕ ਪਾਲ ਲਓ, ਫਿਰ ਆਪਾਂ ਨੂੰ ਜ਼ਿਆਦਾ ਇਕੱਠਾ ਹੀ ਕਰਨ ਦੀ ਲੋੜ ਨਹੀਂ। ਚੰਗੀ ਲਾਈਨ ਦਾ ਪਾਲੋ, ਚੰਗਾ ਬੱਚਾ ਦੇਊਗਾ, ਤੁਹਾਡਾ ਵੀ ਜਿਹੜਾ ਆਉਣ ਵਾਲੇ ਸਮੇਂ ਦੇ ਵੀ ਤੁਹਾਡਾ ਮਾਣ ਤਾਣ ਵਧਾਊਗਾ ਉਹ।
ਜੀ।
ਹਾਂ, ਤੇ ਚੰਗੀ ਲਾਈਨ ਦਾ ਮੇਲ ਦਾ ਮੁੱਲ ਪੈਂਦਾ, ਖਾਨਦਾਨੀ ਦੇ ਕੰਮ ਕਰੋਗੇ।
ਹੂੰ ਮਿਹਨਤ ਦਾ ਮੁੱਲ ਪੈਂਦਾ ਜੇ ਤੁਸੀਂ ਖਾਨਦਾਨੀ ਦੇ ਕੰਮ ਕਰਦੇ ਹੋ ਜੀ।
ਤੇ
ਬਾਕੀ ਸੱਜਣੋ, ਜਰੂਰ ਭਰਾਵਾਂ ਨੂੰ ਵੱਧ ਚੜ ਕੇ ਸਪੋਰਟ ਕਰਿਓ। ਜੇ ਨੇੜੇ ਤੇੜੇ ਆਉਂਦੇ ਹੋ ਕਿਤੇ ਅੰਮ੍ਰਿਤਸਰ ਏਰੀਏ ਦੇ ਵਿੱਚ ਤੇ ਬਾਈਆਂ ਦੇ ਗੇੜਾ ਜਰੂਰ ਜਰੂਰ ਮਾਰ ਕੇ ਜਾਇਓ। ਘੋੜਿਆਂ ਨਾਲ ਸ਼ੌਕ ਰੱਖਣ ਵਾਲੇ ਇੱਕ ਵਾਰੀ ਲਾਈਵ ਘੋੜਾ ਦੇਖ ਕੇ ਜਾਇਓ, ਫਿਰ ਘੋੜੀ ਲੈ ਕੇ ਆਇਓ। ਤੇ ਸੋਹਣਾ ਸੁਨੱਖਾ ਮੱਝੂ ਕੀ ਲਾਈਨ ਦਾ ਬਲੱਡ ਚੰਗਾ, ਜਿਹਨੇ ਕਿ ਪੰਜਾਬੀਆਂ ਦੀ ਆਪਣੀ ਬਰੀਡ ਕਹੀ ਜਾਂਦੀ ਆ ਮੱਝੂ ਕੀ ਬਲੱਡ ਲਾਈਨ, ਤੇ ਆਪਾਂ ਵੱਧ ਚੜ ਕੇ ਇਸ ਬਰੀਡ ਨੂੰ ਵੀ ਪਿਆਰ ਕਰਨ ਵਾਲੇ ਬਹੁਤ ਭਰਾ ਨੇ, ਲੱਖਾਂ ਕਰੋੜਾਂ ਦੀ ਗਿਣਤੀ 'ਚ ਨੇ। ਤੇ ਆਪਣਾ ਵੀ ਫਰਜ਼ ਬਣਦਾ ਵੀ ਜੇ ਕਿਸੇ ਭਰਾ ਨੇ ਪਹਿਲ ਕੀਤੀ ਇੱਧਰ ਵਧਣ ਦੀ, ਤੇ ਆਪਾਂ ਪਹਿਲ ਦੇ ਆਧਾਰ ਤੇ ਬਾਈ ਦੇ ਮੋਢੇ ਨਾਲ ਮੋਢਾ ਲਾ ਕੇ ਜੁੜੀਏ। ਕਿਵੇਂ ਲੱਗੀ ਵੀਡੀਓ, ਕਿਵੇਂ ਲੱਗਿਆ ਬਾਈਆਂ ਦਾ ਘੋੜਾ? ਬਹੁਤ ਹੀ ਜਲਦ ਅਗਲੀ ਵੀਡੀਓ ਨਾਲ ਮਿਲਦੇ ਆ, ਓਨੇ ਟਾਈਮ ਲਈ ਦਿਓ ਇਜਾਜ਼ਤ। ਜਿਉਂਦੇ ਵਸਦੇ ਹੱਸਦੇ ਰਹੋ, ਸ਼ੱਬਾ ਖੈਰ, ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਬਹੁਤ ਧੰਨਵਾਦ।
ਤੁਹਾਡਾ ਵੀ ਧੰਨਵਾਦ ਸੰਧੂ ਸਾਹਿਬ ਆਉਣ ਤੇ।
ਧੰਨਵਾਦ ਧੰਨਵਾਦ ਧੰਨਵਾਦ।
ਓਕੇ।
ਓਕੇ ਸੱਜਣੋ, ਸ਼ੇਅਰ ਜ਼ਰੂਰ ਮਾਰ ਦਿਓ, ਅਗਲੀ ਵੀਡੀਓ ਵੀ ਪਾਉਣੇ ਆ, ਪਟਾਕੇ ਦਿਖਾਉਣੇ ਆ ਤੁਹਾਨੂੰ ਇਦਾਂ ਦੇ ਨਗੀਨੇ। ਧੰਨਵਾਦ।